ਵਾਰਡ ਨੰਬਰ 16 ਤੋਂ ਕਾਂਗਰਸ ਦੇ ਉਮੀਦਵਾਰ ਸੰਦੀਪ ਸ਼ਰਮਾ ਰਿੰਕਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਪੁਲਿਸ ਉਸ ਨਾਲ ਧੱਕਾ ਕਰ ਰਹੀ ਹੈ। ਨਵੰਬਰ 2024 ਵਿੱਚ ਥਾਣਾ ਸਿਵਲ ਲਾਈਨ ਵੱਲੋਂ ਪਰਚਾ ਦਰਜ ਕੀਤਾ ਗਿਆ ਸੀ। ਸਾਬਕਾ ਕੌਂਸਲਰ ਰਿੰਕਾ ਦਾ ਕਹਿਣਾ ਹੈ ਕਿ ਉਹ ਇੱਕ ਝੂਠਾ ਪਰਚਾ ਦਰਜ ਕੀਤਾ ਗਿਆ ਸੀ ਅਤੇ ਹੁਣ ਪੁਲਿਸ ਉਹਨਾਂ ਨੂੰ ਜਾਣਬੁੱਝ ਕੇ ਇਸ ਪਰਚੇ ਵਿੱਚ ਤੰਗ ਪਰੇਸ਼ਾਨ ਕਰ ਰਹੀ ਹੈ। ਉਹਨਾਂ ਆਖਿਆ ਕਿ ਪਰਚਾ ਕੀਤਾ ਇੱਕ ਮੋਹਤਬਰ ਹੋਣ ਦੇ ਨਾਤੇ ਮੈਂ ਇੱਕ ਗ੍ਰੀਨ ਐਵਨਿਊ ਹਸਪਤਾਲ ਵਿੱਚ ਕਿਸੇ ਲੇਡੀ ਦੇ ਮਗਰ ਗਿਆ ਸੀ। ਉਹ ਲੇਡੀ ਉੱਥੋਂ ਪੁਲਿਸ ਦੇ ਨੱਕ ਥੱਲੋਂ ਫਰਾਰ ਹੋਣ ਤੇ ਕਾਮਯਾਬ ਹੋ ਗਈ, ਜਿਸ ਕਾਰਨ ਪੁਲਿਸ ਦੇ ਮੁਲਾਜ਼ਮ ਇਸ ਕੇਸ ਵਿੱਚ ਸਸਪੈਂਡ ਹੋਏ ਸਨ। ਆਪਣੀ ਸਾਖ ਨੂੰ ਬਚਾਉਣ ਪਿੱਛੇ ਅਤੇ ਆਪਣੇ ਪੁਲਿਸ ਮੁਲਾਜ਼ਮਾਂ ਨੂੰ ਬਚਾਉਣ ਵਾਸਤੇ ਪੁਲਿਸ ਮੇਰੇ ਦੇ ਉੱਪਰ ਝੂਠਾ ਪਰਚਾ ਦਰਜ ਕੀਤਾ ਹੈ, ਕਿਉਂਕਿ ਮੈਂ ਇਲੈਕਸ਼ਨ ਹੁਣ ਚੱਲ ਰਹੀ ਹੈ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਆਪਣੀ ਹਾਰ ਵੀ ਨਜ਼ਰ ਆ ਰਹੀ ਹੈ। ਇਸ ਕਰਕੇ ਇੱਕ ਮੰਤਰੀ ਵੱਲੋਂ ਮੈਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਉਹਨਾਂ ਨੇ ਆਖਿਆ ਕਿ ਪੁਲਿਸ ਮੁਲਾਜ਼ਮ ਮੈਨੂੰ ਤੰਗ ਪਰੇਸ਼ਾਨ ਕਰ ਰਹੇ ਹਨ, ਜਦ ਕਿ ਮੇਰੇ ਕੋਲ ਮਾਨਯੋਗ ਹਾਈ ਕੋਰਟ ਵੱਲੋਂ ਜ਼ਮਾਨਤ ਦੇ ਆਰਡਰ ਆਏ ਹੋਏ ਹਨ, ਜੋ ਕਿ 28 ਫਰਵਰੀ 2025 ਤੱਕ ਹਨ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਸੰਦੀਪ ਰਿੰਕਾ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾਉਂਦੇ ਹਾਂ।
ਕੀ ਨਾਮ ਆ ਆਪਣਾ ਤੇ ਕੀ ਮਾਮਲਾ ਜਿਹੜੀ ਅੱਜ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ ਜੀ?
ਮੈਂ ਸੰਦੀਪ ਸ਼ਰਮਾ ਰਿੰਕਾ, ਸਾਬਕਾ ਕੌਂਸਲਰ ਕਾਂਗਰਸ ਤੋਂ, ਜੋ ਕਿ ਹੁਣ ਮੌਜੂਦਾ ਕਾਂਗਰਸ ਕੈਂਡੀਡੇਟ ਇਲੈਕਸ਼ਨ ਵਾਰਡ ਨੰਬਰ 16 ਤੋਂ ਲੜ ਰਿਹਾ ਹਾਂ। ਜੋ ਕਿ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਾਂਗਾ, ਇੱਕ ਪਰਚਾ ਜੋ ਕਿ 2024 ਦੇ ਵਿੱਚ ਮੇਰੇ ਤੇ ਪੁਲਿਸ ਵੱਲੋਂ ਉਦੋਂ ਵੀ ਧੱਕੇਸ਼ਾਹੀ ਨਾਲ ਪਰਚਾ ਕੀਤਾ ਗਿਆ ਸੀ, ਜੋ ਕਿ ਇੱਕ ਜਨਾਨੀ ਗ੍ਰੀਨ ਐਵਨਿਊ ਹਸਪੀਟਲ ਚੋਂ ਭੱਜੀ ਸੀ ਔਰ ਪੁਲਿਸ ਪ੍ਰਸ਼ਾਸਨ ਦੀ ਨੱਕ ਦੇ ਥੱਲੋਂ ਇਹਨਾਂ ਦੇ ਡਿਊਟੀ ਦੇ ਵਿੱਚ ਭੱਜੀ ਸੀ। ਔਰ ਉੱਥੇ ਮੈਂ ਸਿਰਫ ਪਤਾ ਕਰਨ ਗਿਆ, ਮੈਂ ਤੇ ਮੇਰਾ ਰਾਜੂ ਕੌਂਸਲਰ ਦੂਸਰਾ ਗੇਟ ਹਕੀਮਾਂ ਤੋਂ ਸਾਥੀ। ਦੇਖੋ, ਅਸੀਂ ਮੋਹਤਬਰ ਬੰਦੇ ਆ, ਅਸੀਂ ਲੋਕਾਂ ਦੇ ਮਗਰ ਜਾਣਾ, ਲੋਕਾਂ ਦੀਆਂ ਸਮੱਸਿਆਵਾਂ ਸੁਣਨ। ਪਰ ਪੁਲਿਸ ਤੇ ਹੋਰ ਕਿਸੇ ਨੂੰ ਤੇ ਜਾਣਦੀ ਨਹੀਂ ਸੀ, ਸਿਰਫ ਸਾਡੇ ਕੌਂਸਲਰ ਹੋਣ ਦਾ ਨਾਤੇ ਸਾਡੀ ਉਹਨਾਂ ਨੂੰ ਪਹਿਚਾਣ ਹੋ ਗਈ। ਉਹਨਾਂ ਨੇ ਸਾਡੇ ਤੇ ਪਰਚਾ ਦੇ ਕੇ ਤੇ ਅਣਪਛਾਤੇ ਨਾਂ ਵਿੱਚ ਪਾ ਦਿੱਤੇ, ਜੋ ਕਿ ਅਸੀਂ ਉਸ ਵੇਲੇ ਸੀਪੀ ਸਾਹਿਬ ਨੂੰ ਕਿਹਾ। ਸੀਪੀ ਸਾਹਿਬ ਨੇ ਕਿਹਾ ਕੋਈ ਗੱਲ ਨਹੀਂ, ਇਹ ਪਠਾਨਕੋਟ ਦਾ ਮਸਲਾ ਹੈ, ਐਡੀ ਵੱਡੀ ਕੋਈ ਗੱਲ ਨਹੀਂ ਗੀ, ਤੁਹਾਨੂੰ ਆਪਾਂ ਰਿਲੀਫ ਦੇ ਦਿਆਂਗੇ। ਆਪਾਂ ਬੜੀ ਵਾਰ ਸੀਪੀ ਸਾਹਿਬ ਨੂੰ ਗੁਹਾਰ ਲਾਈ ਕਿ ਦੇਖੋ, ਸਾਡੇ ਤੇ ਨਜਾਇਜ਼ ਪਰਚਾ ਪੁਲਿਸ ਨੇ ਦਿੱਤਾ ਹੈ। ਜੇ ਪਰਚਾ ਪੁਲਿਸ ਨਾ ਦਿੰਦੀ ਤੇ ਪੁਲਿਸ ਦੇ ਆਪਣੇ ਮੁਲਾਜ਼ਮ ਸਸਪੈਂਡ ਹੁੰਦੇ ਸੀ, ਕਿਉਂਕਿ ਉਸ ਵੇਲੇ ਉੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਮੌਜੂਦ ਸਨ ਜਦੋਂ ਉਹ ਜਨਾਨੀ ਭੱਜੀ ਆ। ਔਰ ਜਦੋਂ
ਕਾਰਨ ਕੀ ਆ ਸਰ, ਕਿਉਂ ਜਨਾਨੀ ਭੱਜੀ ਦੀ ਉਸ?
ਦੇਖੋ ਜੀ, ਉਹਦੇ ਤੋਂ ਇੱਕ ਪਠਾਨਕੋਟ ਤੇ ਪਰਚਾ ਦਰਜ ਹੋਇਆ ਸੀ ਕੋਈ, ਉਹ ਜਦ ਕਿ ਉਹਨੂੰ ਵੀ ਪਠਾਨਕੋਟ ਅਦਾਲਤ ਦੇ ਵਿੱਚੋਂ ਜ਼ਮਾਨਤ ਮਿਲ ਚੁੱਕੀ ਆ, ਉਹਨੂੰ ਵੀ ਜ਼ਮਾਨਤ ਮਿਲ ਚੁੱਕੀ ਆ। ਔਰ ਉਹ ਜਨਾਨੀ ਉਦੋਂ ਉੱਥੋਂ ਹਸਪੀਟਲ ਚੋਂ ਭੱਜੀ, ਅਸੀਂ ਉਹਦੇ ਮਗਰ, ਵੇਖੋ, ਮੇਰੇ ਕੋਈ ਕਲੀਗ ਦੀ ਅੱਗੋਂ ਵਾਕਫ ਸੀ, ਮੈਂ ਉੱਥੇ ਗ੍ਰੀਨ ਹਸਪੀਟਲ ਗਿਆ ਜ਼ਰੂਰ ਆ ਔਰ ਉੱਥੋਂ ਵੀਡੀਓ ਫੁਟੇਜ ਕਢਾਓ, ਜਦੋਂ ਮੈਂ ਗਿਆ ਉਸ ਤੋਂ ਉਹ 9 ਮਿੰਟ ਬਾਅਦ ਉੱਥੋਂ ਭੱਜੀ ਆ। ਤੇ ਇਹਦੇ ਵਿੱਚ ਕਾਉਂਸਲਰ ਦਾ ਕੀ ਰੋਲ ਹੋਇਆ ਜੀ?
ਅੱਜ ਕੀ ਹੋਇਆ?
ਅੱਜ ਹੋਇਆ ਕਿ ਇਹਨਾਂ ਨੇ, ਮੈਂ ਆਪਣੀ ਹਾਈ ਕੋਰਟ ਦੇ ਵਿੱਚ ਆਪਣੀ ਜ਼ਮਾਨਤ ਲਾਈ ਸੀ, ਜਿਹੜੀ ਕਿ ਇਹਨਾਂ ਦਾ ਭੇਜਿਆ ਆਈਓ ਮਾਨਯੋਗ ਹਾਈ ਕੋਰਟ ਅਦਾਲਤ ਵਿੱਚ ਸਵੇਰੇ ਗਿਆ ਦਾ ਸੀ। ਉੱਥੋਂ ਮੈਨੂੰ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਰਿਲੀਫ ਦਿੱਤੀ 28/2/2025 ਪਾ ਕੇ ਮੈਂ ਜਦੋਂ ਤੱਕ ਇੰਟਰਮ ਬੇਲ ਦੇ ਵਿੱਚ ਜੁਆਇਨ ਹੋ ਸਕਦਾ ਹਾਂ ਸ਼ਾਮਲ ਤਫਤੀਸ਼ ਦੇ ਵਿੱਚ। ਪਰ ਪੁਲਿਸ ਮੇਰਾ ਚੋਣ ਪ੍ਰਚਾਰ ਰੋਕਣ ਲਈ 20-25 ਮੁਲਾਜ਼ਮ ਲੈ ਕੇ ਤਿੰਨ ਗੱਡੀਆਂ ਭਰ ਕੇ ਮੇਰੇ ਦਫ਼ਤਰ, ਮੇਰੇ ਘਰ, ਮੇਰੇ ਬੋਰਡ ਵਾਲਾ ਸ਼ਿਵਾਲਾ, ਮੇਰਾ ਇਲਾਕੇ ਦੇ ਵਿੱਚ ਆ ਕੇ ਸਾਨੂੰ ਉਹਨਾਂ ਨੇ ਫੜਨ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਇਲਾਕਾ ਨਿਵਾਸੀਆਂ ਨੇ ਮੈਨੂੰ ਅਗਾਹ ਕਰਕੇ ਆਪਣੇ ਘਰ 'ਚ ਵਾੜ ਲਿਆ। ਔਰ ਮੈਂ ਪੁਲਿਸ ਪ੍ਰਸ਼ਾਸਨ ਦਾ ਜੋ ਇਹ ਧੱਕਾ ਕਰ ਰਹੇ ਨੇ, ਮੈਂ ਸਾਰੇ ਮਾਨਯੋਗ ਸੀਪੀ ਸਾਹਿਬ, ਸਾਰੇ ਪੁਲਿਸ ਅਫਸਰਾਂ ਨੂੰ ਕਹਿੰਦਾ, ਦੇਖੋ, ਅਸੀਂ ਸਰਕਾਰਾਂ 'ਚ ਰਹੇ ਹਾਂ, ਸਰਕਾਰਾਂ ਚਲਾਈਆਂ ਨੇ, ਸਰਕਾਰਾਂ ਹੰਢਾਈਆਂ ਨੇ। ਪੁਲਿਸ ਇੱਕ ਇਹੋ ਜਿਹਾ ਮਾਧਿਅਮ ਹੈ ਜਿਹੜੀ ਲੋਕਾਂ ਦੀ ਰੱਖਿਆ ਲਈ ਬਣੀ ਹੈ। ਧੱਕਾ ਨਾ ਕਰੋ। ਸਰਕਾਰ ਕਾਂਗਰਸ ਦੀ ਵੀ ਆ ਜਾਣੀ ਆ ਤੇ ਪੁਲਿਸ ਵੇਖੋ, ਗੱਲ ਤਾਂ ਟਾਈਮ ਤੇ ਲੰਘ ਜਾਣਾ, ਗੱਲ ਤੇ ਰਹਿ ਗਈ ਇੱਕ ਅੱਧੇ ਦਿਨ ਦੀ। ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਾਂਗਾ, ਇਸ ਤਰ੍ਹਾਂ ਦਾ ਕੋਈ ਕਦਮ ਨਾ ਕਰੋ ਕਿ ਜਿਹੜਾ ਕੱਲ ਤੋਂ ਅਸੀਂ ਇੱਕ ਦੂਜੇ ਤੋਂ ਅੱਖਾਂ 'ਚ ਰਹੀਏ।
ਕਿਹੜੇ ਥਾਣੇ ਦੀ ਪੁਲਿਸ ਆਈ ਸੀ ਜੀ?
ਸਿਵਲ ਲਾਈਨ ਥਾਣਾ, ਥਾਣਾ ਮਜੀਠਾ ਰੋਡ, ਥਾਣਾ ਸਦਰ ਦੀ ਪੁਲਿਸ ਆਈ ਸੀ, ਜੋ ਕਿ ਮੇਰੇ ਤੇ ਥਾਣਾ ਸਦਰ ਦੀ ਪੁਲਿਸ ਆ ਨਹੀਂ ਸਕਦੀ, ਜੋ ਕਿ ਮੈਂ ਸੀਏ ਸਟਾਫ ਦੀ ਪੁਲਿਸ ਮੇਰੇ ਕੱਲ ਦਾ ਟਰੈਪ ਲਾ ਕੇ ਇੱਥੇ ਬੈਠੀ ਹੋਈ ਸੀ। ਮੈਂ ਤੁਹਾਨੂੰ ਦੱਸਾਂ, ਦੱਸੋ ਮੈਂ ਕੀ ਐਡਾ ਗੁਨਾਹ ਕਰ ਲਿਆ? ਮੈਂ ਇਲੈਕਸ਼ਨ ਲੜ ਰਿਹਾ, ਮੇਰੀ ਵਾਰਡ ਵਾਸੀ ਮੇਰਾ ਇਲੈਕਸ਼ਨ ਲੜ ਰਹੇ ਨੇ। ਮੈਂ ਕੀ ਗੁਨਾਹ ਕਰ ਰਿਹਾ ਇਸ ਲੋਕਤੰਤਰ ਦੇ ਵਿੱਚ? ਇਲੈਕਸ਼ਨ ਲੜਨਾ ਹਰ ਬੰਦੇ ਦਾ ਰਾਈਟ ਹੈ। ਜਿਹੜਾ ਅੱਜ ਕੋਈ ਮੌਜੂਦਾ ਸਰਕਾਰ ਦੇ ਵਿੱਚ ਇਲੈਕਸ਼ਨ ਲੜ ਰਿਹਾ ਹੈ, ਉਹਨਾਂ ਦੇ ਹੋਸ਼ ਉੱਡ ਚੁੱਕੇ ਨੇ ਕਿ ਵਾਰਡ ਦੇ ਵਿੱਚ ਇੰਨਾ ਪਿਆਰ ਲੋਕ ਰਿੰਕੇ ਨੂੰ ਦੇ ਰਹੇ ਨੇ। ਜੇ ਡਰਦੇ ਸੀ ਤੇ ਮੇਰੇ ਸਾਹਮਣੇ ਇਲੈਕਸ਼ਨ ਨਾ ਲੜਦੇ, ਕਿਸੇ ਹੋਰ ਵਾਰਡ ਚੋਂ ਲੜ ਲੈਂਦੇ ਜਾ ਕੇ, ਸੱਜੇ ਖੱਬੇ ਵਾਰਡਾਂ ਪਈਆਂ ਸੀ।
ਨਹੀਂ ਤੇ ਕੀ ਪੁਲਿਸ ਤੇ ਕੋਈ ਦਬਾਅ ਹੈਗਾ ਜੀ?
ਪੁਲਿਸ ਤੇ ਪੂਰਾ ਦਬਾਅ ਹੈ ਜੀ।
ਕਿਸ ਚੀਜ਼ ਦਾ ਦਬਾਅ ਹੈ?
ਪੁਲਿਸ ਤੇ ਪੋਲੀਟੀਕਲ ਦਬਾਅ ਬਣਿਆ ਦਾ ਕਿਸੇ ਮੰਤਰੀ ਦਾ। ਸਵੇਰੇ ਮੈਂ ਆਪਣੇ ਦਫ਼ਤਰ ਸਾਂ, ਇੱਕ ਮੰਤਰੀ ਸਾਹਿਬ ਬਹੁਤ ਹੀ ਸਤਿਕਾਰਯੋਗ ਨੇ ਸਾਡੇ, ਕੀ ਨਾਲ ਦਾ, ਉਹ ਉਹਦੇ ਨਾਲ ਕੈਂਡੀਡੇਟ ਨਾਲ ਤੁਰੇ ਆ ਰਹੇ ਸੀ, ਪਰ ਉਹਨਾਂ ਤੋਂ ਵੱਧ ਦੁਨੀਆ ਸਾਡੇ ਦਫ਼ਤਰ ਦੇ ਬਾਹਰ ਵੇਖ ਕੇ ਉਹਨਾਂ ਨੇ ਉਸੇ ਵੇਲੇ ਪੁਲਿਸ ਨੂੰ ਫੋਨ ਕਰ ਦਿੱਤਾ ਕਿ ਰਿੰਕੇ ਨੂੰ ਫੜੋ। ਮੈਂ ਮੰਤਰੀ ਸਾਹਿਬ ਤੁਹਾਨੂੰ ਇਹ ਕਹਿਣਾ ਚਾਹਾਂਗਾ ਕਿ ਰਿੰਕੇ ਨੂੰ ਕਿਉਂ ਫੜੋ? ਰਿੰਕੇ ਨੇ ਕੀ ਗੁਨਾਹ ਕੀਤਾ? ਰਿੰਕੇ ਨੇ ਇਹ ਗੁਨਾਹ ਕੀਤਾ ਕਿ ਲੋਕਾਂ ਨਾਲ ਪਿਆਰ ਕਰਦੇ ਆ, ਲੋਕ ਉਹਦੇ ਨਾਲ ਪਿਆਰ ਕਰਦੇ ਨੇ। ਪੁਲਿਸ ਪ੍ਰਸ਼ਾਸਨ ਜਿਹੜਾ ਨਾ ਫ੍ਰੀ ਹੈਂਡ ਹੋ ਕੇ ਕੰਮ ਕਰੇ। ਸਰਕਾਰਾਂ ਆਣੀਆਂ ਨੇ, ਜਾਣੀਆਂ ਨੇ, 3 ਸਾਲ ਲੰਘ ਗਏ ਨੇ, ਇੱਕ ਸਾਲ ਦੀ ਹੋਰ ਗੱਲ ਹੈ, ਲਾਸਟ ਸਾਲ ਤੇ ਸਰਕਾਰ ਦਾ ਫ੍ਰੀ ਹੈਂਡ ਹੋ ਜਾਂਦਾ ਹੈ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਨਾ ਕੋਈ ਧੱਕਾ ਕਰੋ। ਮੈਨੂੰ ਤੁਸੀਂ ਰੋਕਿਆ ਨਹੀਂ ਰੁਕਣਾ। ਜੇ ਤੁਸੀਂ ਮੈਨੂੰ ਫੜਨ ਜੋਗੇ ਹੁੰਦੇ ਤਾਂ 3 ਦਿਨ ਪਹਿਲੇ ਫੜ ਲੈਂਦੇ। ਇਹ ਵਾਰਡ ਵਾਸੀਆਂ ਦੇ ਪਿਆਰ ਨਾਲ ਮੈਂ ਅੱਜ ਵੀ ਵਾਰਡ 'ਚ ਜੇ, ਕੱਲ ਵੀ ਵਾਰਡ 'ਚ ਸਾਂ ਤੇ ਅੱਗੇ ਵੀ ਵਾਰਡ 'ਚ ਰਹਿਣਾ ਜੇ। ਦੇਖੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮੇਰੀ ਮਾਨਯੋਗ ਹਾਈ ਕੋਰਟ ਨੇ ਮੈਨੂੰ ਰਿਲੀਫ ਦਿੱਤੀ ਹੈ ਤੇ ਮਾਨਯੋਗ ਅਦਾਲਤ ਦੇ ਉੱਤੋਂ ਕੋਈ ਪੁਲਿਸ ਨਹੀਂ, ਕੋਈ ਨੁਮਾਇੰਦਾ ਨਹੀਂ, ਕੋਈ ਕੁਛ ਨਹੀਂ। ਹਾਈ ਕੋਰਟ ਜਿਹੜੀ ਮਾਨਯੋਗ ਹੈ, ਉਹਨੇ ਮੈਨੂੰ ਆਰਡਰ ਦੀ ਕਾਪੀ ਮੇਰੇ ਕੋਲ ਆ ਚੁੱਕੀ ਹੈ, ਜਿਹੜੀ ਮੈਂ ਤੁਹਾਨੂੰ ਵਿਖਾ ਰਿਹਾ। ਆਹ ਦੇਖੋ, CRM 6469/24 ਔਰ ਜਿਹੜੀ ਜੁਆਇਨ ਸ਼ਾਮਿਲ ਹੋਣ ਦੀ ਮੇਰੀ ਤਰੀਕ ਹੈ 28/2/2025 ਹੈ। ਪੁਲਿਸ ਨੂੰ ਕਿਹੜਾ ਐਡਾ ਪ੍ਰੈਸ਼ਰ ਪੈ ਗਿਆ? ਰਿੰਕਾ ਕੋਈ ਗੈਂਗਸਟਰ ਹੈ? ਗੈਂਗਸਟਰ ਤੇ ਫੜੇ ਨਹੀਂ ਜਾਂਦੇ। ਰਿੰਕਾ ਕੋਈ ਕ੍ਰਿਮੀਨਲ ਹੈ? ਕੀ ਕੀਤਾ ਕਾਨੂੰਨ ਤੋਂ ਬਾਹਰ ਮੈਂ? ਇਹੋ ਹੀ ਪੁਲਿਸ ਹੈ ਜਿਹੜੀ ਮੈਂ ਹਮੇਸ਼ਾ ਮੇਰੇ ਨਾਲ ਮਿਲਦੀ ਵਰਤਦੀ ਹੈ। ਮੈਂ ਮਾਨਯੋਗ ਸੀਪੀ ਸਾਹਿਬ ਨੂੰ ਕਹਾਂਗਾ, ਸੀਪੀ ਸਾਹਿਬ, ਫ੍ਰੀ ਹੈਂਡ ਹੋ ਕੇ ਕੰਮ ਕਰੋ। ਅੱਜ ਸਰਕਾਰਾਂ ਇਹ ਨੇ, ਕੱਲ ਸਾਡੀਆਂ ਵੀ ਆਣੀਆਂ ਨੇ, ਇਸ ਤਰ੍ਹਾਂ ਨਹੀਂ ਕਰੀਦਾ।